ਸ਼ੇਰੇ ਪੰਜਾਬ ਨੂੰ ਅਕਾਲ ਬੁੰਗੇ ਦੇ ਵਿਹੜੇ ਵਿੱਚ ਇਮਲੀ ਦੇ ਬੂਟੇ ਨਾਲ ਬੰਨ੍ਹਿਆ ਹੋਇਆ ਹੈ। ਇੱਕ ਸਿੰਘ ਦੇ ਹੱਥ ਕੋੜਾ ਹੈ। ਜਦ ਹੀ ਕੋੜਾ ਸ਼ੇਰੇ ਪੰਜਾਬ ਦੀ ਨੰਗੀ ਪਿੱਠ ਉੱਤੇ ਵੱਜਿਆ ਤਾਂ ਸੰਗਤ ਵਿੱਚੋਂ ਆਵਾਜ਼ ਆਈ, "ਧੰਨ ਮਹਾਰਾਜਾ, ਧੰਨ ਸ਼ੇਰੇ ਪੰਜਾਬ, ਦੇਸ਼ ਦਾ ਰਾਜਾ ਹੋਵੇ ਤਾਂ ਐਸਾ ਹੋਵੇ।" ਤੇ ਇਹ ਸੁਣਦਿਆਂ ਹੀ ਸ਼ੇਰੇ ਪੰਜਾਬ ਬੋਲੇ, "ਧੰਨ ਸਿੰਘ ਸਾਹਿਬ, ਧੰਨ ਜਥੇਦਾਰ, ਕੌਮ ਦਾ ਜਥੇਦਾਰ ਹੋਵੇ ਤਾਂ ਅਜਿਹਾ ਹੋਵੇ।" ਕੌਣ ਸੀ ਜਥੇਦਾਰ? ਹੋਰ ਕੌਣ? ਬਾਬੇ ਨੈਣਾ ਸਿੰਘ ਪੰਥ ਪਾਤਸ਼ਾਹ ਦਾ ਪੜ੍ਹਾਇਆ ਹੋਇਆ ਸਿੰਘ ਸਾਹਿਬ ਅਕਾਲੀ ਬਾਬਾ ਫੂਲਾ ਸਿੰਘ। ਕੀ ਕੁਝ ਕਹਿ ਲਵਾਂਗੇ ਅਕਾਲੀ ਜੀ ਬਾਰੇ ਕੁਝ ਪਲਾਂ ਵਿੱਚ? ਸਾਰੀ ਜ਼ਿੰਦਗੀ ਵੀ ਲੱਗੇ ਰਹਾਂਗੇ ਤਾਂ ਵੀ ਕਿੱਥੇ ਕਹਿ ਸਕਾਂਗੇ ਉਹਨਾਂ ਬਾਰੇ ਪੂਰਾ। ਅਕਾਲੀ ਫੌਜ ਦਾ ਜਥੇਦਾਰ ਕਹਾ ਲੈਣਾ ਕਿਤੇ ਸੌਖਾ ਕਾਰਜ ਹੈ? ਰਾਜੇ ਨੂੰ ਮੂੰਹ ਤੇ ਕਾਣਾ ਕਹਿ ਦੇਣਾ ਕਿਤੇ ਸੌਖਾ ਹੈ? ਤੋਪਾਂ ਨਾ ਪਹੁੰਚੇ ਹੋਣ ਦੇ ਬਾਵਜੂਦ ਦੁਸ਼ਮਣਾਂ ਅੱਗੇ ਲੋਹ ਗੁਰਜ ਬਣ ਕੇ ਖਲੋ ਜਾਣਾ ਕਿਤੇ ਸੌਖਾ ਹੈ? ਸੱਤ ਗੋਲੀਆਂ ਖਾ ਕੇ ਵੀ ਜੈਕਾਰੇ ਛੱਡਣੇ ਕਿਤੇ ਸੌਖਾ ਹੈ? ਸੌਖੇ ਕਾਰਜਾਂ ਨੂੰ ਹੱਥ ਪਾਉਣਾ ਤਾਂ ਅਕਾਲੀ ਜੀ ਦਾ ਸੁਭਾਅ ਹੀ ਨਹੀਂ ਸੀ। ਇਹ ਸ਼ੇਰੇ ਪੰਜਾਬ ਦੁਆਰਾ ਬਣਾਈ ਗਈ ਅਕਾਲੀ ਜੀ ਦੀ ਸਮਾਧ ਹੈ। ਪਿੱਛੇ ਇੱਕ ਵਿਸ਼ਾਲ ਗੁਰਦੁਆਰਾ ਸਾਹਿਬ ਹੈ। ਕੀ ਆਪਣੇ ਜੀਵਨ ਦਾ ਇੱਕ ਵੀ ਐਸਾ ਸਵਾਸ ਸੀ ਜੋ ਉਹਨਾਂ ਪੰਥ ਦੇ ਲੇਖੇ ਨਾ ਲਾਇਆ ਹੋਵੇ? ਤੇ ਉਹਨਾਂ ਦਾ ਸਥਾਨ ਦੇਖ ਕੇ ਕੀ ਸਾਨੂੰ ਆਪਣੇ ਆਪ ਨੂੰ ਲਾਹਨਤਾਂ ਨਹੀਂ ਪਾਉਣੀਆਂ ਚਾਹੀਦੀਆਂ? ਜਮਰੌਦ ਹੋਵੇ ਭਾਵੇਂ ਨੌਸ਼ਹਿਰਾ, ਕੀ ਇਹ ਦੋਹੇਂ ਸੂਰਮੇ ਸਾਡੀ ਐਸੀ ਬੇਰੁਖੀ ਦੇ ਹੱਕਦਾਰ ਸਨ? ਸਵਾਲ ਤਾਂ ਸਾਨੂੰ ਇੱਕ ਦਿਨ ਕੀਤਾ ਜਾਵੇਗਾ ਤੇ ਪਤਾ ਨਹੀਂ ਜਵਾਬ ਸਾਡੇ ਕੋਲ ਹੋਵੇਗਾ ਜਾਂ ਨਹੀਂ। ਸ਼ੇਰੇ ਪੰਜਾਬ ਨੂੰ ਅਕਾਲ ਬੁੰਗੇ ਦੇ ਵਿਹੜੇ ਵਿੱਚ ਇਮਲੀ ਦੇ ਬੂਟੇ ਨਾਲ ਬੰਨ੍ਹਿਆ ਹੋਇਆ ਹੈ। ਇੱਕ ਸਿੰਘ ਦੇ ਹੱਥ ਕੋੜਾ ਹੈ। ਜਦ ਹੀ ਕੋੜਾ ਸ਼ੇਰੇ ਪੰਜਾਬ ਦੀ ਨੰਗੀ ਪਿੱਠ ਉੱਤੇ ਵੱਜਿਆ ਤਾਂ ਸੰਗਤ ਵਿੱਚੋਂ ਆਵਾਜ਼ ਆਈ, "ਧੰਨ ਮਹਾਰਾਜਾ, ਧੰਨ ਸ਼ੇਰੇ ਪੰਜਾਬ, ਦੇਸ਼ ਦਾ ਰਾਜਾ ਹੋਵੇ ਤਾਂ ਐਸਾ ਹੋਵੇ।" ਤੇ ਇਹ ਸੁਣਦਿਆਂ ਹੀ ਸ਼ੇਰੇ ਪੰਜਾਬ ਬੋਲੇ, "ਧੰਨ ਸਿੰਘ ਸਾਹਿਬ, ਧੰਨ ਜਥੇਦਾਰ, ਕੌਮ ਦਾ ਜਥੇਦਾਰ ਹੋਵੇ ਤਾਂ ਅਜਿਹਾ ਹੋਵੇ।" ਕੌਣ ਸੀ ਜਥੇਦਾਰ? ਹੋਰ ਕੌਣ? ਬਾਬੇ ਨੈਣਾ ਸਿੰਘ ਪੰਥ ਪਾਤਸ਼ਾਹ ਦਾ ਪੜ੍ਹਾਇਆ ਹੋਇਆ ਸਿੰਘ ਸਾਹਿਬ ਅਕਾਲੀ ਬਾਬਾ ਫੂਲਾ ਸਿੰਘ। ਕੀ ਕੁਝ ਕਹਿ ਲਵਾਂਗੇ ਅਕਾਲੀ ਜੀ ਬਾਰੇ ਕੁਝ ਪਲਾਂ ਵਿੱਚ? ਸਾਰੀ ਜ਼ਿੰਦਗੀ ਵੀ ਲੱਗੇ ਰਹਾਂਗੇ ਤਾਂ ਵੀ ਕਿੱਥੇ ਕਹਿ ਸਕਾਂਗੇ ਉਹਨਾਂ ਬਾਰੇ ਪੂਰਾ। ਅਕਾਲੀ ਫੌਜ ਦਾ ਜਥੇਦਾਰ ਕਹਾ ਲੈਣਾ ਕਿਤੇ ਸੌਖਾ ਕਾਰਜ ਹੈ? ਰਾਜੇ ਨੂੰ ਮੂੰਹ ਤੇ ਕਾਣਾ ਕਹਿ ਦੇਣਾ ਕਿਤੇ ਸੌਖਾ ਹੈ? ਤੋਪਾਂ ਨਾ ਪਹੁੰਚੇ ਹੋਣ ਦੇ ਬਾਵਜੂਦ ਦੁਸ਼ਮਣਾਂ ਅੱਗੇ ਲੋਹ ਗੁਰਜ ਬਣ ਕੇ ਖਲੋ ਜਾਣਾ ਕਿਤੇ ਸੌਖਾ ਹੈ? ਸੱਤ ਗੋਲੀਆਂ ਖਾ ਕੇ ਵੀ ਜੈਕਾਰੇ ਛੱਡਣੇ ਕਿਤੇ ਸੌਖਾ ਹੈ? ਸੌਖੇ ਕਾਰਜਾਂ ਨੂੰ ਹੱਥ ਪਾਉਣਾ ਤਾਂ ਅਕਾਲੀ ਜੀ ਦਾ ਸੁਭਾਅ ਹੀ ਨਹੀਂ ਸੀ। ਇਹ ਸ਼ੇਰੇ ਪੰਜਾਬ ਦੁਆਰਾ ਬਣਾਈ ਗਈ ਅਕਾਲੀ ਜੀ ਦੀ ਸਮਾਧ ਹੈ। ਪਿੱਛੇ ਇੱਕ ਵਿਸ਼ਾਲ ਗੁਰਦੁਆਰਾ ਸਾਹਿਬ ਹੈ। ਕੀ ਆਪਣੇ ਜੀਵਨ ਦਾ ਇੱਕ ਵੀ ਐਸਾ ਸਵਾਸ ਸੀ ਜੋ ਉਹਨਾਂ ਪੰਥ ਦੇ ਲੇਖੇ ਨਾ ਲਾਇਆ ਹੋਵੇ? ਤੇ ਉਹਨਾਂ ਦਾ ਸਥਾਨ ਦੇਖ ਕੇ ਕੀ ਸਾਨੂੰ ਆਪਣੇ ਆਪ ਨੂੰ ਲਾਹਨਤਾਂ ਨਹੀਂ ਪਾਉਣੀਆਂ ਚਾਹੀਦੀਆਂ? ਜਮਰੌਦ ਹੋਵੇ ਭਾਵੇਂ ਨੌਸ਼ਹਿਰਾ, ਕੀ ਇਹ ਦੋਹੇਂ ਸੂਰਮੇ ਸਾਡੀ ਐਸੀ ਬੇਰੁਖੀ ਦੇ ਹੱਕਦਾਰ ਸਨ? ਸਵਾਲ ਤਾਂ ਸਾਨੂੰ ਇੱਕ ਦਿਨ ਕੀਤਾ ਜਾਵੇਗਾ ਤੇ ਪਤਾ ਨਹੀਂ ਜਵਾਬ ਸਾਡੇ ਕੋਲ ਹੋਵੇਗਾ ਜਾਂ ਨਹੀਂ।